ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. ਅੱਜ ਅਸੀਂ nangal ਦੇ ਇੱਕ ਅਜਿਹੇ ਨੇਤਾ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਪੂਰੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਆਪਣਾ ਨਾਮ ਸੁਨਹਿਰੀ ਅਕਸ਼ਰਾਂ ਦੇ ਨਾਲ ਲਿਖਵਾ ਦਿੱਤਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਉਸ ਨੇਤਾ ਨੇ ਕੁਝ ਅਜਿਹਾ ਕਰਕੇ ਦਿਖਾ ਦਿੱਤਾ ਜੋ ਅੱਜ ਤੱਕ nangal ਦੇ ਵਿੱਚ ਨਹੀਂ ਹੋਇਆ। ਤੁਸੀਂ ਸਮਝ ਤਾਂ ਗਏ ਹੀ ਹੋਗੇ ਕਿ ਅਸੀਂ ਕਿਸ ਨੇਤਾ ਦੀ ਗੱਲ ਕਰ ਰਹੇ ਹਾਂ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਡਾਕਟਰ ਸੰਜੀਵ ਗੌਤਮ ਦੀ, ਜੋ ਕਿ ਲਗਾਤਾਰ ਦੋ ਹਜ਼ਾਰ ਅੱਠ ਤੋਂ ਬੀਬੀਐਮਬੀ ਦੇ ਖਿਲਾਫ ਲੜਾਈ ਲੜ ਰਹੇ ਹਨ। ਭਾਵੇਂ ਉਹ nangal ਦੇ ਲੀਜ਼ ਮੁੱਦਿਆਂ ਦੀ ਗੱਲ ਹੋਵੇ, ਬੀਬੀਐਮਬੀ ਦੇ ਵਿੱਚ ਹੋ ਰਹੀ ਕਰਪਸ਼ਨ ਦੀ ਗੱਲ ਹੋਵੇ, ਬੀਬੀਐਮਬੀ ਦੇ ਵਿੱਚ ਪੰਜਾਬ ਦੇ ਹਿੱਸੇ ਦੇ ਪਏ ਤਿੰਨ ਹਜ਼ਾਰ ਪੋਸਟਾਂ ਖਾਲੀ ਹੋਣ ਦੀ ਗੱਲ ਹੋਵੇ ਜਾਂ ਫਿਰ ਸਿਨੇਮਾ ਹਾਲ ਵਾਲੀ ਜਗ੍ਹਾ ਦੀ ਗੱਲ ਹੋਵੇ, ਹਮੇਸ਼ਾ ਹੀ ਡਾਕਟਰ ਸੰਜੀਵ ਗੌਤਮ ਨੇ nangal ਨੂੰ ਪਹਿਲ ਦੇ ਆਧਾਰ ਉੱਤੇ ਰੱਖ ਕੇ ਸ਼ਹਿਰ ਦੇ ਹੱਕਾਂ ਦੀ ਗੱਲ ਕੀਤੀ ਹੈ। ਲੋਕਾਂ ਦੀ ਲੜਾਈ ਨੂੰ ਹੋਰ ਤਕੜੇ ਤਰੀਕੇ ਦੇ ਨਾਲ ਲੜਨ ਦੇ ਲਈ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਉਹਨਾਂ ਵੱਲੋਂ ਚੋਣ ਲੜੀ ਗਈ ਸੀ, ਪਰ ਸਫਲਤਾ ਨਹੀਂ ਮਿਲੀ। ਤੇ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਉਹਨਾਂ ਨੂੰ ਕਈ ਅਹਿਮ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ। ਤੇ ਜਦੋਂ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਹਰਿਆਣਾ ਪਾਣੀ ਦਾ ਵਿਵਾਦ ਸ਼ੁਰੂ ਹੋਇਆ ਤਾਂ ਉਸ ਦੇ ਵਿੱਚ ਇੱਕ ਅਹਿਮ ਭੂਮਿਕਾ ਡਾਕਟਰ ਸੰਜੀਵ ਗੌਤਮ ਵੱਲੋਂ ਅਦਾ ਕੀਤੀ ਗਈ। Punjab Tv Prime ਦੇ ਨਾਲ ਗੱਲਬਾਤ ਕਰਦੇ ਹੋਏ ਡਾਕਟਰ ਸੰਜੀਵ ਗੌਤਮ ਨੇ ਕਿਹਾ ਕਿ ਜਦੋਂ nangal ਦੇ ਟਾਪੂ ਨੂੰ ਗੁਲਾਮ ਬਣਾਉਣ ਦੀ ਗੱਲ ਹੋਈ ਤਾਂ ਸਾਰਾ ਪੰਜਾਬ nangal ਦੇ ਨਾਲ ਆ ਕੇ ਖੜਾ ਹੋ ਗਿਆ, ਜਿਸ ਤੋਂ ਬਾਅਦ ਉਹਨਾਂ ਨੇ ਇਕੱਠੇ ਹੋ ਕੇ ਸਾਰੀ ਲੜਾਈ ਲੜੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਲੜਾਈ ਦੇ ਵਿੱਚ ਉਹਨਾਂ ਉੱਤੇ ਜਿਹੜਾ ਮਾਮਲਾ ਦਰਜ ਹੋਣਾ ਹੈ ਉਹ ਕਰ ਦੇਣ, ਉਹ ਕਿਸੇ ਤਰ੍ਹਾਂ ਦਾ ਮਾਮਲਾ ਦਰਜ ਹੋਣ ਤੋਂ ਨਹੀਂ ਡਰਦੇ। ਤੇ ਹੁਣ ਉਹਨਾਂ ਦਾ ਇੱਕੋ ਇੱਕ ਸੁਪਨਾ ਹੈ nangal ਨੂੰ ਫਿਰ ਤੋਂ ਵਸਾਉਣਾ। ਤੇ ਭਰੋਸੇਯੋਗ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਦੋ ਹਜ਼ਾਰ ਸਤਾਈ ਦੇ ਵਿੱਚ ਡਾਕਟਰ ਸੰਜੀਵ ਗੌਤਮ ਨੂੰ ਉਹਨਾਂ ਦਾ ਇਹ ਸੁਪਨਾ ਸਾਕਾਰ ਕਰਨ ਦੇ ਲਈ ਮੌਕਾ ਦਿੱਤਾ ਜਾ ਸਕਦਾ ਹੈ। ਤੇ nangal ਸ਼ਹਿਰ ਦੇ ਵਿਕਾਸ ਦੇ ਲਈ ਤੋੜਿਆ ਹੋਇਆ ਨਾਰੀਅਲ ਉਹਨਾਂ ਦਾ ਕਿਤੇ ਨਾ ਕਿਤੇ ਕਬੂਲ ਹੁੰਦਾ ਨਜ਼ਰ ਆ ਰਿਹਾ ਹੈ। nangal ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਯਾਰ ਮੈਨੂੰ ਲੱਗ ਜਾਵੇ ਫਾਂਸੀ, ਮੈਨੂੰ ਹੋ ਜਾ ਉਮਰ ਕੈਦ, ਮੇਰੇ ਵਾਸਤੇ ਜੋ ਦਿਲ ਕਰਦਾ ਲੈ ਲੈਣ, ਭਾਵੇਂ ਲਾਹਣ ਜੋੜ। ਇਹਨਾਂ ਚੀਜ਼ਾਂ ਤੋਂ ਨਹੀਂ ਸਰ ਮੈਂ ਡਰਦਾ। ਮੈਂ ਬੋਲਡ ਸਟੈਪ ਚੱਕਿਆ ਸੀ, ਮੈਂ ਪਬਲਿਕ ਵਾਸਤੇ ਚੱਕਿਆ ਸੀ। ਇਸ ਕਰਕੇ ਪਬਲਿਕ ਜਦੋਂ ਸਾਡੇ ਨਾਲ ਹੈ ਤਾਂ ਕਿਸੇ ਚੀਜ਼ ਦਾ ਫਰਕ ਨਹੀਂ ਪੈਂਦਾ। ਦੇਸ਼ ਦੇ ਵਾਸਤੇ, ਦੇਸ਼ ਦੇ ਲੋਕਾਂ ਵਾਸਤੇ ਸਾਡੇ ਵਰਗੇ ਲੋਕ ਅਗਰ ਮੋਹਰੇ ਹੋ ਕੇ ਕੁਰਬਾਨੀਆਂ ਨਹੀਂ ਦੇਣਗੇ ਤਾਂ ਕੌਣ ਦੇਊਗਾ? ਮੇਰੇ ਪਰ ਜਿਹੜਾ ਪਰਚਾ ਕਰਾਂ, ਜਿਹੜੀਆਂ ਧਾਰਾਂ ਲੱਗਦੀਆਂ, ਜਿਹੜੇ ਕਾਨੂੰਨ ਬਣਦਾ, ਸੈਂਟਰ ਕਰੇ, ਸਟੇਟ ਕਰੇ, ਜੋ ਦਿਲ ਕਰਦਾ ਕਰੇ, ਪਰ ਮੈਂ nangal ਸ਼ਹਿਰ ਵਾਸਤੇ ਹਰ ਤਰ੍ਹਾਂ ਦਾ ਉਪਰਾਲਾ ਕਰੂੰਗਾ। ਮੈਂ ਆਪਣੇ ਸ਼ਹਿਰ ਨੂੰ ਮੁੜ ਕੇ ਵਸਾਉਣਾ ਹੈ ਔਰ ਇਹਦੇ ਵਾਸਤੇ ਮੇਰੀ ਜਿੰਨੀ ਵੀ ਕੋਸ਼ਿਸ਼ ਹੋਊਗੀ ਮੈਂ ਪੂਰੇ ਕਰਾਂਗਾ। ਚਾਹੁੰਦੇ ਹਾਂ ਕਿ ਸ਼ਹਿਰ ਨੂੰ ਡਿਵੈਲਪ ਕਰਨ ਵਾਸਤੇ ਜੋ ਸਾਡਾ ਪ੍ਰਯਾਸ ਹੈਗਾ ਉਹਨੂੰ ਪੂਰਾ ਕਰਾਂਗੇ। ਦੋ ਹਜ਼ਾਰ ਅੱਠ ਤੋਂ ਆਪਾਂ ਲੜ ਰਹੇ ਸੀ। ਹੌਲੀ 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 ਆ ਕਰਕੇ ਮੈਂ ਜਦੋਂ ਪੂਰੇ ਸਟੈਪ ਚਲਾ ਗਿਆ, ਮੈਂ ਪੂਰੀ ਸਟੱਡੀ ਕੀਤੀ। ਉਸ ਸਟੱਡੀ 'ਚ ਪਤਾ ਲੱਗਿਆ ਕਿ ਬੀਬੀਐਮਬੀ ਇੱਕ ਬਹੁਤ ਬੜਾ ਕਰਪਸ਼ਨ ਦਾ ਅੱਡਾ ਹੈ।
ਉਹ ਕਰਪਸ਼ਨ ਦੇ ਅੱਡੇ ਦਾ ਭਾਂਡਾ ਫੋੜਨਾ ਸੀ। ਸਾਡੀ ਮਾਨ ਸਰਕਾਰ, ਸਾਡੇ ਮੁੱਖ ਮੰਤਰੀ ਜੀ, ਸਾਡੇ ਹਰਜੋਤ ਸਿੰਘ ਬੈਂਸ ਜੀ ਨਾਲ, ਸਾਡੇ ਸਾਰਿਆਂ ਨਾਲ ਜਦੋਂ ਗੱਲਬਾਤ ਹੋਈ ਹੈ, ਜਦੋਂ ਅਸੀਂ ਛੋਟਾ ਜਿਹਾ ਸਟੈਪ ਇੱਥੇ ਢਾਣ ਆਏ ਸੀ ਸਾਡੇ ਕਿਲੇ ਦੇ ਵਿੱਚ ਸਾਡੇ ਮਕਾਨਾਂ ਨੂੰ, ਉੱਥੋਂ ਗੱਲ ਚੱਲਦੀ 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 ਜਦੋਂ ਪੰਜਾਬ ਦੇ ਵਿੱਚ ਚੱਲ ਗਈ, ਫਿਰ ਪਾਣੀ ਦੀ ਕੈਲਕੂਲੇਸ਼ਨ ਕੀਤੀ ਗਈ। ਸਾਡਾ ਪਾਣੀਆਂ ਦੀ ਚੋਰੀ ਦੇ ਨਾਲ ਪਾਣੀ ਦੇ ਡਕੈਤਾਂ ਵੀ ਡਕੈਤੀਆਂ ਹੋਈਆਂ। ਪਾਣੀ ਦੀ ਡਕੈਤੀ ਜਦੋਂ ਹੋਈ ਹੈ ਤੇ ਸਾਡੇ nangal ਦੇ ਟਾਪੂ ਨੂੰ ਗੁਲਾਮ ਬਣਾਉਣ ਦੀ ਗੱਲ ਹੋਈ ਹੈ, ਤੇ ਜਦੋਂ ਪੂਰੇ ਪੰਜਾਬ ਨੂੰ ਪਤਾ ਲੱਗਿਆ ਤਾਂ ਪੰਜਾਬ ਆਪਣੇ ਆਪ ਹੀ ਸਾਡੀ ਮਾਨ ਸਰਕਾਰ ਨੇ ਇਹ ਸਟੈਪ ਲੱਗਿਆ। ਮਾਨ ਸਾਹਿਬ ਦਾ, ਸਾਡੇ ਜਿਹੜੇ ਮੁੱਖ ਮੰਤਰੀ ਜੀ ਬਹੁਤ ਹੀ ਜੁਝਾਰੂ ਨੇ, ਹਰ ਸਮੇਂ ਪੰਜਾਬ ਪੱਖੀ ਗੱਲ ਕਰਦੇ ਨੇ। ਸਾਡੇ ਮੰਤਰੀ ਹਰਜੋਤ ਸਿੰਘ ਬੈਂਸ ਜੀ ਵੀ ਪੰਜਾਬ ਪੱਖੀ ਗੱਲ ਕਰਦੇ। ਸਾਰੇ ਨੇ ਇਕੱਠੇ ਹੋ ਕੇ ਆਪਾਂ ਇਹ ਇਹ ਲੜਾਈ ਲੜੀ ਹੈ ਔਰ ਜਿੱਤ ਵੀ ਲਈ ਹੈ, ਅੱਗੇ ਨੂੰ ਵੀ ਜਿੱਤਾਂਗੇ। ਜਿੱਤ ਹਮੇਸ਼ਾ ਜਿਹੜੇ ਜੁਝਾਰੂ ਲੋਕਾਂ ਦੀ ਤੇ ਆਪਣੇ ਹੱਕਾਂ ਵਾਲਿਆਂ ਦੀ ਹੁੰਦੀ। ਹਰਿਆਣੇ ਦੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਹਰਿਆਣਾ ਪਾਣੀ ਜਿੰਨਾ ਬਣਦਾ ਉਹਨੂੰ ਦਿੰਦੇ ਆ, ਲੇਕਿਨ ਆਪਣਾ ਹੱਕ ਜਦੋਂ ਸਾਡੇ ਕੋਲ ਪਾਣੀ ਥਾ ਹੀ ਨਹੀਂ, ਆਪਾਂ ਦੇਵਾਂਗੇ ਕਿਉਂ? ਤੁਸੀਂ ਵੀ ਦੇਖਿਆ ਹੋਣਾ ਕਿ ਜੇ ਮੈਂ ਇੱਥੋਂ ਚੱਲਦਾ ਤੁਸੀਂ ਸੱਠ ਕਿਲੋਮੀਟਰ ਤੱਕ ਪਾਣੀ ਦਾ ਕੋਈ ਆਊਟਲੈਟ ਨਹੀਂ ਹੈ। ਉਸ ਤੋਂ ਬਾਅਦ ਸਾਡੀਆਂ ਨਹਿਰਾਂ ਸ਼ੁਰੂ ਹੁੰਦੀਆਂ। ਸਾਡੀ ਧਰਤੀ ਆਪਣੀ ਪਿਆਸੀ ਹੈ। ਜਿਸ ਦਿਨ ਸਾਡੀ ਪੰਜਾਬ ਦੀ ਧਰਤੀ ਸਹੀ ਹੋ ਜਾਏਗੀ, ਹਰਿਆਣੇ ਨੂੰ ਵੀ ਦੇਵਾਂਗੇ। ਹਰਿਆਣਾ ਸਾਡਾ ਦੁਸ਼ਮਣ ਥੋੜ੍ਹਾ ਹੈ, ਲੇਕਿਨ ਜਿੱਥੇ ਆਪਣਾ ਹੱਕ ਆ, ਹੱਕ ਵਾਸਤੇ ਤਾਂ ਆਪਾਂ ਲੜਾਂਗੇ।